ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਣੀ ਜਾਣ ਦੀ ਬਣ ਗਈ ਜੀ ਸਲਾਹ ਪਿੰਡ। ਕੱਲ੍ਹ ਨੂੰ ਹੈਗਾ ਸੰਡੇ, ਸਾਰੇ ਬੱਚਿਆਂ ਨੂੰ ਛੁੱਟੀ ਹੈ। ਵੈਸੇ ਤਾਂ ਮੈਂ ਗਰਮੀ ਕਰਕੇ ਕੇਰਾ ਨੱਕ ਜਾ ਵੱਢਦੀ ਸੀ, ਬਹੁਤ ਗਰਮੀ ਹੋਈ ਪਈ ਹੈ। ਥੋੜ੍ਹਾ ਜਿਹਾ ਮੇਰਾ ਸਰੀਰ ਵੀ ਨਹੀਂ ਠੀਕ। ਇੱਕ ਮੇਰੀ ਜਿਹੜੀ ਅਲਟਰਾਸਾਊਂਡ ਕਰਾਈ ਹੈ ਜਿਹਦੇ ਵਿੱਚ ਪੱਥਰੀ ਆ ਗਈ ਗੁਰਦੇ ਦੀ, ਤੇ ਥੋੜ੍ਹਾ ਜਿਹਾ ਕਾਲਜੇ 'ਚ ਵੀ ਦਰਦ ਹੁੰਦਾ ਹੈ, ਨਹੀਂ ਪਤਾ ਹੋ ਸਕਦਾ ਪਿੱਤੇ 'ਚ ਵੀ ਹੋਵੇ। ਤੇ ਸਵੇਰ ਦਾ ਸਰੀਰ ਜਿਹਾ ਸੈੱਟ ਹੀ ਨਹੀਂ ਸੀ, ਪੈ ਕੇ ਟਾਈਮ ਕੱਢਿਆ। ਹੁਣ ਵੀ ਅਨਸਰ ਦੇ ਨੂੰ ਚੱਲ ਫਿਰ ਬੱਚੇ ਕਹਿੰਦੇ ਵੀ ਸਾਰੇ ਇਕੱਠੇ ਜਾਵਾਂਗੇ। ਪਿੰਦਰ ਤਾਂ ਨਹੀਂ ਜਾਂਦਾ, ਉਹਨੂੰ ਵੀ ਗਰਮੀ ਜਿਹੀ ਲੱਗੀ ਪਈ ਹੈ, ਉਹ ਤਾਂ ਉੱਠਦਾ ਹੀ ਨਹੀਂ, ਅੰਦਰੋਂ ਹੀ ਪਿਆ ਰਹਿੰਦਾ ਬਸ। ਤੇ ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਦਾਂ। ਆਪਾਂ ਕਾਲੇ ਛੋਲੇ ਭਿਉਂਤੇ ਸੀ ਸਵੇਰੇ, ਇਹ ਰਿੱਝ ਗਏ। ਤੇ ਉਧਰ ਆਪਾਂ ਮੱਝਾਂ ਨਮਾਤੀਆਂ, ਭਾਂਡੇ ਭੁੰਡੇ ਸਾਰੇ ਸਾਫ਼ ਕਰਤੇ। ਚੁੰਨੀ ਕਾਹ 'ਚ ਫਸ ਗਈ। ਤੇ ਮਾਮਾ ਹੈਗਾ ਤੇ ਸੁਨੇਹਾ ਸੁਨੇਹਾ ਆਟਾ ਗੁੰਨ ਦਿੰਦੇ ਹਾਂ ਤੇ ਸਬਜ਼ੀ ਨੂੰ ਲਾ ਦਾਂ ਤੜਕਾ। ਫਿਰ ਆਪਾਂ ਛੇ ਹੀ ਵੱਜ ਜਾਣਗੇ ਜਾਂਦੇ ਕਰਦੇ। ਹਜੇ ਸਾਡੀ ਗੱਡੀ 'ਚ ਬਹੁਤ ਮਿੱਟੀ ਘੱਟਾ ਪਿਆ। ਲਓ ਜੀ, ਆਪਾਂ ਨੇ ਦੇਸੀ ਘਿਓ ਹੀ ਪਾ ਲਿਆ, ਸਾਡੇ ਤੇਲ ਸਰੋਂ ਦਾ ਖਤਮ ਹੋ ਗਿਆ, ਘਾਣੀ ਕਢਾਉਣ ਵਾਲੀ ਹੈ। ਜੀਰਾ ਭੁੰਨਦੇ ਨੇ, ਪਿਆਜ਼ ਚੀਰੇ ਪਏ ਨੇ, ਮੈਂ ਟਮਾਟਰ ਚੀਰਦੀ ਹਾਂ। ਤੇ ਆਪਣੀ ਗੱਡੀ ਹਜੇ ਧੋਣੀ ਹੈ। ਲੈ ਹੁਣ ਉਹ ਤਾਂ ਕਹਿੰਦੀ ਗੱਡੀ ਧੋ ਲੈਂਦੇ ਹਾਂ, ਗੱਡੀ ਲੈ ਕੇ ਜਾਵਾਂਗੇ। ਹੈ ਮਾਮਾ?
ਉਹ ਤਾਂ ਖੜਾ ਹੁੰਦਾ, ਤਿੰਨ ਚਾਰ ਗੱਡੀਆਂ ਹੋ ਗਈਆਂ।
ਹੋਰ ਉੱਥੇ ਤਾਂ ਐਂ ਲਾ ਦਿੰਦੇ ਨੇ ਲੈਣ ਵਾਈਜ਼ ਨੂੰ ਪੁੱਤੇ ਦੀਆਂ ਪੈਲਸ ਵਾਲਿਆਂ ਵਾਂਗੂ। ਚੱਲ ਆ ਜਾ ਫਿਰ ਪੀਤੀ ਨੂੰ ਧੋ ਤੂੰ ਲੈ, ਰੇਤਾ ਤਾਂ ਦੇਖ ਲੈ ਤੇ ਕਿੰਨਾ ਚੜਿਆ ਪਿਆ ਹੈ। ਹੋ ਉੱਥੇ ਲਾ ਕੱਚੇ ਜੇ ਨੂੰ, ਮੈਂ ਇਹਨੇ ਦਾਲ ਨੂੰ ਤੜਕਾ ਲਾ ਦਾਂ। ਮਗਰ ਸਮਾਨ ਤਾਂ ਨਹੀਂ, ਮਾਮੇ ਨੂੰ ਕਹਿ ਦੇ ਦੇਖ ਲਈ। ਥੋੜਾ ਪਾਣੀ ਪਿਆ ਸੀ। ਮਾਮੇ ਨੂੰ ਕਹਿੰਦੇ ਮੈਂ ਲਵਾ ਦੂੰ। ਟਮਾਟਰ ਕਿੱਥੇ ਧਰਤੇ ਹੈ? ਨਹੀਂ ਮਾਮਾ, ਉਹ ਤਾਂ ਮੈਨੂੰ ਲੱਗਦਾ ਇੱਧਰ ਵਗ ਗਿਆ। ਚਲੋ ਜੀ, ਪਿਆਜ਼ ਮੇਰੇ ਭੁੱਜਦੇ ਨੇ। ਉਧਰ ਦੇਖੋ ਗੱਡੀ 'ਚ ਜਾਣ ਦੀ ਮਾਰੀ ਹੁਣ ਗੱਡੀ ਧੋਊਗੀ ਨਹੀਂ, ਕਦੇ ਲੀਰ ਨਹੀਂ ਮਾਰਦੀ ਇਹ।
ਗੱਡੀ ਸਾਫ਼ ਕਰਦੀ ਤੇ ਬਣਾ ਲਈ ਫਿਰ।
ਮਾ ਲੱਗ ਗਿਆ ਮਾਮਾ ਉਹਨਾਂ ਵਾਂਗੂ ਜਿਹੜੇ ਧੋਂਦੇ ਹੁੰਦੇ ਨੇ ਸਰਵਿਸ ਵਾਲਿਆਂ ਵਾਂਗੂ। ਥੋੜਾ ਛੱਡ ਲਓ ਮਾੜਾ ਜਿਹਾ। ਹਾਏ, ਮੂਹਰੇ ਆਉਂਦਾ ਪੈਪ।
ਅਸੀਸਾ ਬੰਦ ਹੈ ਉਧਰਲਾ, ਵਿੱਚ ਨਾ ਪਾਣੀ ਪਾ ਦਿਓ। ਆ ਮੂਰੋਂ ਜੋ ਧੋ ਦੇ ਸੋ ਜੀ ਸਾਰੀਆਂ ਪ੍ਰੈਸ਼ਰ ਮਾਰ ਦੇ, ਕਿਵੇਂ ਬੁਰਾ ਹਾਲ ਹੋਇਆ। ਖਿੱਚ ਲੈ ਖਿੱਚ ਲੈ, ਚੱਲ। ਹਾਂ, ਇਹਨਾਂ ਨੂੰ ਵੀ ਪਾਣੀ ਦੁਬਾਰੇ ਪਿਆਉਣ ਵਾਲਾ, ਗਰਮੀ ਹੋ ਗਈ। ਚਲੋ ਜੀ, ਮੈਂ ਲਾਦਾ ਹੁਣ ਤੜਕਾ ਤੇ ਮਾਮੀ ਮਾਮਾ ਭਾਣਜੀ ਧੋਂਦੇ ਨੇ ਗੱਡੀ। ਆਪਣੇ ਪਿਆਜ਼ ਵੀ ਬਣ ਗਏ ਹੁਣੇ, ਟਮਾਟਰ ਪਾਉਣੇ ਨੇ ਮੈਂ ਦਾਲ 'ਚ। ਲਓ, ਪਿਆਜ਼ ਆਪਣੇ ਹੋ ਗਏ ਪੂਰੇ ਤਿਆਰ, ਵਿੱਚ ਪਾਤੇ ਟਮਾਟਰ। ਮਾਮੇ ਨੂੰ ਕਹਿੰਦਾ ਮੈਨੂੰ ਕਾਲੇ ਛੋਲਿਆਂ ਦੀ ਸਬਜ਼ੀ ਬਣਾ ਕੇ ਦੇ। ਓਹੋ, ਗਰਮੀ ਬਹੁਤ ਹੋਈ ਪਈ ਹੈ। ਮਾਮਾ, ਇਹਨਾਂ 'ਚ ਨੂਣ ਕਿੰਨਾ ਕੁ ਪਾਇਆ ਹੋਇਆ ਸੀ? ਪਾਇਆ ਨਹੀਂ? ਮਹਾ ਕਿਤੇ ਖਾਰੀ ਕਰਦਾ ਦਾਲ। ਚਲੋ ਜੀ, ਹੁਣ ਆਪਾਂ ਦਾਲ ਰਿੱਝਣੀ ਧਰਦੀ। ਹੁਣ ਤਾਂ ਅਸੀਂ ਪਤੀਲੇ 'ਚ ਨਾ ਚੁੱਲ੍ਹੇ ਤੇ ਰਿੰਨ ਲਏ। ਬਸ ਹੁਣ ਇਹ ਤੇ ਇਕੱਲੇ ਆਲੂ ਰਿੱਝਣਗੇ, ਛੇਤੀ ਬਣ ਜੂਗੀ ਆਪਣੀ ਸਬਜ਼ੀ। ਗਰਮ ਪਿਆ, ਚੱਕੋ ਸਬਜ਼ੀ ਧਰਤੀ, ਆਪਾਂ ਹੁਣ ਢੱਕ ਦਈਏ। ਹਾਏ ਹਾਏ, ਗਰਮੀ ਨਾਲ ਕਿੰਨਾ ਬੁਰਾ ਹਾਲ ਹੋ ਗਿਆ, ਪੱਖਾ ਲਾਇਆ। ਬਸ ਹੁਣ ਮੈਂ ਆਰ ਕੇ ਬੁਟੀਕ ਲਈ ਵੀਡੀਓ ਬਣਾ ਦਾਂ, ਫਿਰ ਆਪਾਂ ਰੈਡੀ ਹਾਂ, ਚੱਲਦੇ ਆਂ ਜੀ। ਚਲੋ ਜੀ, ਆਪਾਂ ਹੁਣ ਰੈਡੀ। ਮਾਮਾ ਧੀਆਂ ਦੀ ਲੱਗੀ ਡਿਊਟੀ। ਪਿੰਦਰ ਪਤਾ ਨਹੀਂ ਕਿੱਧਰ ਵਗ ਗਿਆ।
ਇਹ ਤਾਂ ਬੂ ਮੂਰੇ ਲੱਗਿਆ ਹੁੰਦਾਗਾ,
ਹਾਏ, ਅਸੀਂ ਵੀ ਆ ਗਏ।
ਕਿਵੇਂ ਦੇਖਦਾ ਦੇਖੀ।
ਸੱਚ ਕਾਂ ਕਰ ਲੈ ਕਰ ਲੈ ਕਰ ਲੈ ਕਰ ਲੈ।
ਥੋੜੀ ਅੱਗੇ ਹੋਰ ਕਰ ਲੈ, ਫਿਰ ਉਹ ਦੂਜੀ ਹੋ ਜੂਗੀ।
ਓਕੇ ਓਕੇ,
ਹੋਏ ਤੂੰ ਠੰਡੀ ਕਰ ਰੱਖੀ। ਉਹ ਤਾਂ ਰਹੂਗਾ ਲੱਗਦਾ, ਉਹ ਤਾਂ ਰਹੂਗਾ ਰਹੂਗਾ।
ਆਜੂ ਆਜੂ ਅਸੀਂ ਤਾਂ ਇੱਥੋਂ ਨਹੀਂ ਕੱਢ ਲਿਆ ਮੁੰਡਾ। ਆ ਕੌਣ ਆ ਗਿਆ? ਆ ਦੇਖੀ, ਆ ਕਿੱਥੇ ਆ ਦੀਦੀ? ਕਿੱਥੇ ਆ?
ਹੈਲੋ।
ਨੀ ਮੈਂ ਮਰ ਜਾਣੀ, ਕਿਵੇਂ ਮਿਲਦੀ ਆ ਨੇ।
ਲੜ ਕੇ ਲੈ ਕੇ ਗਈ ਸੀ ਉਹਦੇ ਇਹ।
ਬਾਬੂ, ਇਹ ਤੂੰ ਲੜ ਕੇ ਲੈ ਕੇ ਗਈ ਸੀ ਸੱਤ ਉਹਨੇ ਸੂਟ।
ਹਾਂ, ਆ ਠੋਡੀ ਤੇ ਕੀ ਵੱਜਿਆ?
ਆ ਦੇਖ ਸਾਹਿਬ, ਆ ਦੇਖ ਕੌਣ ਆ ਗਿਆ। ਏ ਓਏ, ਇਕੱਠੇ ਨਾ ਭੱਜੋ।
ਚੇਂਜ ਨੇ ਫੰਕਸ਼ਨ।
ਸੱਚ ਹੋ ਗਿਆ। ਸੱਚ, ਇੱਧਰ ਜਾ ਕੇ ਬਾਲ ਲੈਣੀ ਹੈ।
ਵੀ ਤੂੰ ਆਇਆ ਨਜ਼ਾਰਾ ਬੜਾ ਮੈਂ ਚਲਾਉਣ ਦਾ ਹਨਾ।
ਹੈ ਬਾਲ ਸੈਵਨ, ਬਾਲ ਦੇ ਦੇ ਸੱਚ ਨੂੰ।
ਦੂਜਾ ਜਿਹੜਾ ਮੇਰੇ ਨਾਲ ਉਹ ਜੋ ਕੁਛ ਕੱਢਦੇ ਆਇਆ ਕਰੀ ਜਾਂਦੇ, ਫਿਰ ਨਹੀਂ ਹੁੰਦਾ।
ਬਾਲ ਦੇਖੀ, ਆ ਦੇ ਦੋ ਇਹਨੂੰ ਇੱਕ ਜਹਾਜ਼। ਉਹ ਨਹੀਂ, ਚੱਕ ਕੇ ਉਹ ਦੂਜਾ ਦੇ ਦੇ, ਸੱਚ ਚੜਾਊਗਾ। ਨਹੀਂ ਦੇ ਦਾ ਪੂਰ।
ਬਾਏ ਬਾਏ।
ਬਾਲ ਦੇ ਦੋ।
ਬਾਲ ਦੇ ਦੇ ਰੁਪਿੰਦਰ ਇਹਨੂੰ। ਸੋਲਾਂ ਮਾਸੀ ਨੇ। ਹਾਂ।
ਬਾਲ ਦੇ ਦੋ। ਕਹਿ ਦਿਓ ਬਾਲ, ਕਹਿ ਨਾਨੀ ਬਾਲ। ਦੇਖੀ, ਆ ਗਈ ਬਾਲ। ਚਲ ਹਾਏ, ਨਹੀਂ ਤਾਂ ਭਾਰੀ ਵਾਲੀ ਹੈ।
ਅੱਜ ਫੇਰ ਆਈ।
ਤੇ ਉਹ ਰੁੱਸ ਗਿਆ ਤਾਬੂ। ਨਹੀਂ ਜੱਪ ਮਨ ਜਾਂਦੀ ਨਹੀਂ ਬਸ। ਆ ਲੈ, ਦੋਨੀ ਛੱਡਤੀਆਂ, ਠੀਕ ਹੈ। ਲੈ
ਕੀ ਰੋਲ ਵਾਈਆ।
ਓਏ ਜੁੜੀ ਮੈਟਰ ਹੈ ਕਸ਼ਾ ਹੈ? ਦੇਖ ਲੈ, ਲੈ ਲੈ ਲੈ, ਦੇਖ ਦੇਖ, ਉਹ ਦੇਖ ਲੈ ਸੱਚ ਨਹਾ ਕੇ ਕਿਵੇਂ ਸਿਰ ਵਹਾਊਗਾ ਹੁਣ।
ਇੱਧਰ ਬੈਠ, ਮੇਰੇ ਕੋਲ ਕਰਕੇ ਐ ਬੈਠ ਕੇ।
ਵੀ ਤਾਂਸ ਦੇ ਦੇ ਮੁੰਡਿਆ ਹੈ ਤਾਂਸ। ਇਹ ਫੇਰ ਰਬੜਾ ਖਨੇ ਉਹ ਇਹ
ਇਹ ਤਾਂ ਹੁਣ ਜਿੰਨੇ ਚਿਰ ਬਹੂ ਉਹਨੇ ਚਿਰ
ਚਾਤੀ ਸੱਚ
ਬਸ
ਮੈਂ ਨੀ ਬੋਲਦੀ ਇਹਦੇ ਨਾਲ। ਸਾਹਿਬ, ਇੰਨੀ ਗਰਮੀ ਹੈ, ਤੂੰ ਅੰਦਰ ਚੱਲ, ਚੱਲ ਅੰਦਰ, ਗਰਮੀ ਬਹੁਤ ਹੋਈ ਪਈ ਹੈ, ਚੱਲ ਚੱਲ। ਹੈ ਠੰਡ ਕਿੱਥੇ ਹੋਈ ਪਈ ਹੈ? ਆਹ ਦੇ ਲੈ ਗੱਡੀਆਂ ਦੀ ਕਿਵੇਂ ਲਾਈਨ ਲਾਈ ਹੈ। ਇੱਕ ਦੋ ਤਿੰਨ ਹੈ ਚਾਰ ਕਿੱਥੇ ਹੈ? ਚਾਰ ਨੂੰ ਤਾਂ ਜਗ੍ਹਾ ਵੀ ਨਹੀਂ ਹੈਗੀ। ਹਾਂ ਹਾਂ, ਤਿੰਨ ਚਾਰ ਸਕੂਟਰੀ, ਪੰਜ ਮੋਟਰਸਾਈਕਲ ਹੈ। ਚੱਲ ਅੰਦਰ ਆ ਜਾ ਅੰਦਰ ਫਿਰ। ਚਲੋ ਜੀ, ਆਪਾਂ ਉੱਠ ਗਏ, ਅੱਠ ਵੱਜ ਗਏ। ਸਾਰੀ ਬੱਚਾ ਪਾਰਟੀ ਸੱਚ ਨਹਾ ਲਿਆ। ਹੁਣ ਆਪਾਂ ਅੱਜ ਮਸਤੂਆਣਾ ਸਾਹਿਬ ਜਾਣ ਦੇ ਸਲਾਹ ਕਰਦੇ ਹਾਂ। ਰੋਜ਼ ਨਾ ਅਸੀਂ ਹੋ ਜਾਂਦੇ ਹਾਂ, ਕਦੇ ਨਹੀਂ ਗਏ। ਗਰਮੀ ਤਾਂ ਬਹੁਤ ਹੋਈ ਪਈ ਹੈ, ਸੁਨੇਹਾ ਸੁਨੇਹਾ ਜਾ ਕੇ ਆਵਾਂਗੇ। ਤੇ ਹੁਣ ਇੱਧਰਲੇ ਬਾਥਰੂਮ 'ਚ ਪੀਤੀ ਨਹਾਉਂਦੀ, ਇੱਧਰਲੇ 'ਚ ਮੈਂ ਨਹਾ ਲੂੰ, ਇੱਧਰ ਮਾਤਾ ਨਹਾ ਲੂ। ਦੋ ਕੁ ਬੱਚਿਆਂ ਨੂੰ, ਤਿੰਨ ਨੂੰ ਘਰੇ ਛੱਡ ਕੇ ਜਾਵਾਂਗੇ, ਦੋ ਨੂੰ ਹੀ ਲੈ ਕੇ ਜਾਵਾਂਗੇ, ਗਰਮੀ ਵਾਲੀ ਹੈ। ਤੇ ਆਪਾਂ ਰੈਡੀ ਹੋ ਜਾਈਏ, ਫਿਰ ਮਿਲਦੇ ਹਾਂ। ਕੀ ਕਹਿੰਦਾ? ਉਹ ਟੁੱਟ ਗਈ ਚੂੜੀ। ਉਹ ਦੇਖ ਲਾ, ਚੂੜੀਆਂ ਤਾਂ ਬਾਹਾਂ 'ਚ ਪਾਉਣ ਵਾਲੀਆਂ ਨੇ ਐਡੀਆਂ ਐਡੀਆਂ ਦੇ। ਓਏ ਟੁੱਟ ਗਈ, ਤੈਂ ਤੋੜੀ ਐ, ਤੈਂ ਤੋੜੀ ਐ, ਤੋੜੀ ਐ ਤੈਂ। ਆ ਜਾਓ ਚੱਲੀਏ। ਦੇਖ ਲੈ, ਦੇਖ ਲੈ, ਆ ਦੇਖ ਲੈ, ਦੇਖ ਲੈ, ਜਮੀ ਤੋੜ ਰਿਹਾ ਉਹਨੂੰ। ਪ੍ਰੀਤੀ, ਆ ਪੈਸੇ ਫੜ, ਆ ਫੜ। ਸੱਚ ਆ ਚੱਲੀਏ, ਚਲੋ ਗੱਡੀ ਚੱਲੀਏ, ਚਲੋ ਗੱਡੀ ਚੱਲੀਏ, ਆ ਜਾਓ ਬਸ। ਹਾਂ, ਨਹੀਂ ਉੱਥੋਂ ਲੈ ਲਾਂਗੇ ਪਾਣੀ ਤਾਂ ਤਾਂ ਹੋਈ ਹੋਊਗਾ ਦੂਜਾ।
ਆਹੋ ਲੱਗਦਾ ਨਹੀਂ ਪਤਾ ਕਿਹੜੇ ਵੇਲੇ ਮੰਗਣ ਲੱਗ ਜੂ।
ਭੰਨ ਦੇ, ਭੰਨ ਦੇ, ਭੰਨ ਦੇ, ਗੰਦੀ ਲਾਲ। ਮਾਰੇ ਦੇ, ਮਾਰ ਮਾਰ, ਹੋਰ ਮਾਰ, ਹੋਰ ਮਾਰ। ਚਾਬੀ ਤੇਰੀ ਗੱਡੀ ਦੀ ਆ ਹੈਗੀ ਇੱਧਰਲੀ, ਫਿਰ ਕਿੱਥੇ ਧਰੀ ਹੈ? ਰੁਪਿੰਦਰ ਨੇ ਧਰੀ ਹੋਈ, ਇੱਧਰ ਤਾਂ ਨਹੀਂ ਪਈ। ਹਾਏ ਬਾਏ, ਕੀ ਲਿਆ ਕੇ ਦਈਏ ਖਾਣ ਨੂੰ? ਬਸ ਲੈ ਕੁਰਕੁਰੇ। ਤੈਨੂੰ ਜੂਸ ਕਿਹੜਾ? ਫੈਂਟਾ ਕਿ ਜੂਸ ਪੀਓਗੇ? ਜੂਸ ਪੀ ਲਈ, ਜੂਸ ਪੀ ਲਈ, ਸੁੱਕੀ ਪਈਆਂ। ਤੂੰ ਕਾਹਦਾ ਜੂਸ ਆ? ਸਾਰਿਆਂ ਨੂੰ ਮੈਂਗੋ ਲਿਆ ਦੀਏ। ਠੀਕ ਹੈ, ਚੰਗਾ ਬਾਏ, ਅਸੀਂ ਆਉਨੇ ਮੁੜ ਕੇ। ਹੈਂ, ਵੱਡੀ ਬੋਤਲ ਲਿਆ ਦੀਏ, ਠੀਕ ਹੈ। ਅਰ- ਪੰਜ ਚਿਪਸ, ਪੰਜ ਚਿਪਸ ਦੇ ਦੋ ਕੁਰਕਰਿਆਂ ਦੇ। ਓਕੇ, ਗੱਡੀ ਭਰ ਕੇ ਲਿਆਵਾਂਗੇ ਸਮਾਨ ਦੀ ਫਿਰ। ਠੀਕ ਹੈ। ਰਵਿੰਦਰ, ਮਹਾ ਕੀ ਲਿਆ ਕੇ ਦੇਵਾਂ? ਪੰਜ ਪੈਕਟ ਚਿਪਸ ਦੇ, ਦੋ ਕੁਰਕਰਿਆਂ ਦੇ, ਵੱਡੀ ਬੋਤਲ ਮੈਂਗੋ ਦੀ। ਤੇਰਾ ਮੁੰਡਾ ਤੇ ਕੁੜੀ। ਮੈਂ ਕਿਹਾ ਕੋਈ ਨਾ, ਤਾਕਤ ਵਾਲੀ ਚੀਜ਼ ਮੰਗ ਰਹੇ ਨੇ ਸਾਰੀ। ਸਾਡੇ ਵਾਲੀ ਗੱਡੀ ਦੀ ਚਾਬੀ ਲੈ ਗਈ ਹੈ। ਇਹ ਮੋਨੂ ਕਿਵੇਂ ਮੋੜੂਗੀ ਚਾਬੀ? ਮੈਂ ਹੈਂ? ਕੀ ਕਰਿਆ ਇਹ?